ਮੇਰਾ ਨਾਮ ਹੈਗਾ ਰਜਨੀ ਕੌਸ਼ਲ ਤੇ ਸਾਡੀ ਇੱਕ ਆਪਣੀ ਸੰਸਥਾ ਹੈ ਸ਼੍ਰੀ ਹਰੀਨਾਮ ਸੰਕੀਰਤਨ ਮੰਡਲੀ। ਇਹ ਉਹਨਾਂ ਦੇ ਨਾਲ ਰਲ ਕੇ ਸਨਾਤਨ ਧਰਮ ਸਭਾ ਐਂਡ ਪਾਂਡਵ ਸਰੋਵਰ ਸਭਾ ਨੇ ਰਲ ਕੇ ਇਹ ਪ੍ਰੋਗਰਾਮ ਕੀਤਾ ਵਾ। ਇਹਦੇ ਵਿੱਚ ਅਸੀਂ ਮਾਤਾ ਰਾਣੀ ਦਾ ਗੁਣਗਾਨ ਕੀਤਾ ਨਰਾਤਿਆਂ ਦੇ ਵਿੱਚ ਤੇ ਡਾਂਡੀਆ ਦਾ ਪ੍ਰੋਗਰਾਮ ਕੀਤਾ, ਜਿਹੜਾ ਕਿ ਲੋਕਾਂ ਨੇ ਖੂਬ ਪਸੰਦ ਕੀਤਾ। ਇਸ ਤੋਂ ਬਾਅਦ ਸਾਡਾ ਹੈਗਾ ਵਾ ਲੰਗਰ ਦਾ ਪ੍ਰੋਗਰਾਮ ਹੈ। ਵਰਤ ਵਾਲਿਆਂ ਲਈ ਵੀ ਅਲੱਗ ਲੰਗਰ ਹੈ ਔਰ ਆਮ ਜਨਤਾ ਲਈ ਵੀ ਅਲੱਗ ਲੰਗਰ ਹੈ।
ਇਹ ਕਦੋਂ ਤੱਕ ਚੱਲੇਗਾ?
ਇਹ ਸਾਢੇ ਸੱਤ ਵਜੇ ਤਾਈਂ।
ਅੱਛਾ, ਇਹ ਰੋਜ਼ ਚੱਲਦਾ ਜਾਂ ਅੱਜ ਹੀ ਖਾਸ?
ਨਹੀਂ ਨਹੀਂ, ਇਹ ਹਜੇ ਅਸੀਂ ਮਤਲਬ ਕਿ ਉਪਰਾਲਾ ਕੀਤਾ ਵਾ, ਜਿੱਦਾਂ ਲੋਕਾਂ ਨੂੰ ਪਸੰਦ ਆਇਆ, ਅਗਲੀ ਵਾਰੀ ਤੋਂ ਅਸੀਂ ਹੋਰ ਅ, ਤਿੰਨ ਦਿਨ, ਚਾਰ ਦਿਨ ਇਕੱਠੇ ਕਰਾਂਗੇ।
ਕਾਫੀ ਲੋਕਾਂ 'ਚ ਇੰਜੋਏ ਕਰਦੇ ਪਏ ਸੀ, ਕਹਿੰਦੇ ਉਹਨਾਂ ਨੇ ਆਨੰਦ ਮਾਣਿਆ।
ਬਹੁਤ।
ਕੀ ਕਹਿਣਾ ਚਾਹੋਗੇ ਹੋਰ ਦਸੂਹਾ ਵਾਸੀਆਂ ਨੂੰ ਵੀ?
ਦਸੂਹਾ ਵਾਸੀਆਂ ਨੂੰ ਇਹੀ ਕਹਾਂਗੇ, ਇਹਨਾਂ ਦੇ ਸਹਿਯੋਗ ਦੇ ਨਾਲ ਹੋਇਆ ਇਹ ਸਾਰਾ ਕੁਝ। ਜੋ ਵੀ ਕੰਮ ਹੋਇਆ ਦਸੂਹਾ ਵਾਸੀਆਂ ਦੇ ਸਹਿਯੋਗ ਨਾਲ, ਇਹ ਪਾਂਡਵ ਸਰੋਵਰ ਦੇ ਕਮੇਟੀ ਦੇ ਸਹਿਯੋਗ ਦੇ ਨਾਲ, ਸਾਡੇ ਪ੍ਰਧਾਨ ਜੀ ਦੇ ਸਹਿਯੋਗ ਦੇ ਨਾਲ, ਨਈਅਰ ਸਾਹਿਬ ਜੀ ਨੇ ਲੰਗਰ ਲੰਗਰ ਦਾ ਪ੍ਰਬੰਧ ਕੀਤਾ ਵਾ। ਆਮ ਜਨਤਾ ਨੇ ਵੀ ਬਹੁਤ ਸਹਿਯੋਗ ਦਿੱਤਾ ਸਾਨੂੰ।
ਅਪੀਲ ਕਰਨਾ ਚਾਹੋਗੇ ਦਸੂਹਾ ਵਾਸੀਆਂ ਨੂੰ ਵੱਧ ਚੜ੍ਹ ਕੇ?
ਅਸੀਂ ਅਪੀਲ ਕਰਨਾ ਚਾਹਾਂਗੇ, ਦਸੂਹਾ ਵਾਸੀ ਅੱਗੇ ਤੋਂ ਹੁੰਮ ਹੁਮਾ ਕੇ ਆਣ, ਸਾਡੇ ਨਾਲ ਸਹਿਯੋਗ ਕਰਨ। ਇਹ ਜਿਹੜਾ ਉਹਨਾਂ ਤੋਂ ਬਗੈਰ ਇਹ ਕੰਮ ਨਹੀਂ ਹੋ ਸਕਦਾ। ਅਸੀਂ ਹੋਰ ਵੀ ਪ੍ਰੋਗਰਾਮ ਕਰਾਂਗੇ। ਅਸੀਂ ਮਹਾਵੀਰ ਜਨਮ ਉਤਸਵ ਕਰਦੇ ਹਾਂ, ਰਾਧਾ ਅਸ਼ਟਮੀ ਕਰਦੇ ਹਾਂ। ਇਹ ਅਸੀਂ ਪਹਿਲੀ ਵਾਰੀ ਕੀਤਾ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਤਲਾਬ ਕਮੇਟੀ ਦਾ ਬਹੁਤ ਧੰਨਵਾਦ।
ਬੋਲ ਸਾਚੇ ਦਰਬਾਰ ਕੀ।
ਹਾਂ। ਤਲਾਬ ਕਮੇਟੀ ਦਾ ਬਹੁਤ ਧੰਨਵਾਦ, ਸਾਡੇ ਪ੍ਰਧਾਨ ਜੀ ਦਾ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।